India crime news ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਅੱਜ Qadian ਸ਼ਹਿਰ ਦੇ ਵਿੱਚ ਮਾਹਲ ਪਰਿਵਾਰ ਦੇ ਵੱਲੋਂ ਦੋ ਸੌ ਲੋੜਵੰਦ ਪਰਿਵਾਰਾਂ ਨੂੰ ਪੈਨਸ਼ਨਾਂ ਵੰਡੀਆਂ ਗਈਆਂ। ਦੱਸ ਦਈਏ ਕਿ ਪਿਛਲੇ ਪੰਜ ਸਾਲਾਂ ਤੋਂ Qadian ਦੇ ਮਾਹਲ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਜਥੇਬੰਦਕ ਸਕੱਤਰ ਗੁਰਇਕਬਾਲ ਸਿੰਘ ਮਾਹਲ ਵੱਲੋਂ ਅਤੇ ਸਮੂਹ ਮਾਹਲ ਪਰਿਵਾਰ ਦੇ ਵੱਲੋਂ ਪਿਛਲੇ ਪੰਜਾਂ ਸਾਲਾਂ ਤੋਂ ਲੋੜਵੰਦ, ਬੇਸਹਾਰਾ ਅਤੇ ਅੰਗਹੀਨ ਵਿਧਵਾ ਪਰਿਵਾਰਾਂ ਨੂੰ ਪੈਨਸ਼ਨਾਂ ਦਿੱਤੀਆਂ ਜਾ ਰਹੀਆਂ ਹਨ, ਜਿਸ ਦੇ ਚੱਲਦਿਆਂ ਅੱਜ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਉਪਰੰਤ ਗੁਰੂ ਜੀ ਦੇ ਨਾਂ ਦਾ ਅਟੁੱਟ ਲੰਗਰ ਵਰਤਾਉਣ ਤੋਂ ਬਾਅਦ ਆਏ ਹੋਈਆਂ ਲੋੜਵੰਦ ਪਰਿਵਾਰਾਂ ਨੂੰ ਪੈਨਸ਼ਨਾਂ ਮੁਹੱਈਆ ਕੀਤੀਆਂ ਗਈਆਂ। ਆਓ ਅਸੀਂ ਗੱਲਬਾਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਜਥੇਬੰਦਕ ਸਕੱਤਰ ਗੁਰਇਕਬਾਲ ਸਿੰਘ ਮਾਹਲ ਦੇ ਨਾਲ, ਕੀ ਉਹਨਾਂ ਦਾ ਕਹਿਣਾ। ਦੇਖਦੇ ਰਹੋ India Crime News. Qadian ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਦੇ ਨਾਲ ਰਾਜਵੀਰ ਕੌਰ ਦੀ ਖਾਸ ਰਿਪੋਰਟ।
ਵੰਡਦੇ ਪਏ ਹੋ, ਕਦੋਂ ਤੋਂ ਵੰਡ ਰਹੇ ਹੋ, ਕਿਹੜੀ ਕੈਟਾਗਰੀ ਨੂੰ ਵੰਡਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਰੀਬ ਜਦੋਂ ਤੋਂ ਸਾਡੇ ਦਾਦਾ ਜੀ ਐਕਸਪਾਇਰ ਹੋਏ ਸੀ ਸਨ ਅਠਾਸੀ ਨੱਬੇ ਤੋਂ, ਉਦੋਂ ਤੋਂ ਲੰਗਰ ਮੱਸਿਆ ਤੇ ਲਾ ਰਹੇ ਹਾਂ। ਮੱਸਿਆ ਸੰਗਰਾਂਦ ਤੇ ਉਹਨਾਂ ਦਾ ਲੰਗਰ ਲਾਈਦਾ, ਸਾਰਾ ਸਮਾ- ਪਰਿਵਾਰ ਰਲ ਕੇ, ਮਾਹਲ ਪਰਿਵਾਰ। ਤਕਰੀਬ ਚਾਰ ਕੁ ਸਾਲ ਤੋਂ ਅਸੀਂ ਜਿਹੜੀ ਹੈ ਇਹ ਪੈਨਸ਼ਨ ਦੀ ਇੱਕ ਨਾਲ ਪਿਤਾ ਜੀ ਆਂਦੇ ਸੀ ਵੀ ਦੇਣੀ ਹੈ ਲੋੜਵੰਦਾਂ ਨੂੰ, ਜਿਹੜੀਆਂ ਵਿਧਵਾ ਬੀਬੀਆਂ ਨੇ, ਬਜ਼ੁਰਗ ਨੇ ਤੇ ਜਿਨ੍ਹਾਂ ਨੂੰ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਦੇਣੀ ਹੈ। ਜਿੰਨਾ ਵੀ ਅਸੀਂ ਕਰ ਸਕਦੇ ਹਾਂ, ਪੂਰਾ ਮਾਹਲ ਪਰਿਵਾਰ ਦਸਵੰਧ ਕੱਢ ਕੇ ਇਹਨਾਂ ਨੂੰ ਪੈਨਸ਼ਨ ਦਿੰਦਾ।
ਕਿੰਨੀਆਂ ਅਹ, ਜਿਹੜੀਆਂ ਔਰਤਾਂ ਨੇ ਜਿਨ੍ਹਾਂ ਨੂੰ ਤੁਸੀਂ ਪੈਨਸ਼ਨ ਦਿੰਦੇ ਹੋ ਔਰ ਮਹੀਨੇ ਬਾਅਦ ਦਿੰਦੇ ਹੋ ਜਾਂ ਕਿ- ਕਿਸ ਕੈਟਾਗਰੀ ਨਾਲ ਦਿੰਦੇ ਹੋ?
ਮਤਲਬ ਇਹ ਕਰੀਬ ਦੋ ਸੌ ਦੇ ਕਰੀਬ ਔਰਤਾਂ ਨੇ, ਔਰਤਾਂ ਨੇ, ਹੈਂਡੀਕੈਪਟ ਨੇ, ਬਜ਼ੁਰਗ ਆਦਮੀ ਵੀ ਵਿੱਚ ਹੈ ਨੇ, ਤੇ ਉਹਨਾਂ ਨੂੰ ਹਰ ਮਹੀਨੇ ਅਸੀਂ ਮੱਸਿਆ ਤੇ ਦਿੰਦੇ ਹਾਂ ਪੈਨਸ਼ਨ।
ਇਹ ਜਿਨ੍ਹਾਂ ਦੀ ਸਰਕਾਰ ਵੱਲੋਂ ਪੈਨਸ਼ਨ ਲਾਈ ਗਈ ਉਹਨਾਂ ਨੂੰ ਦੇ ਰਹੇ ਹੋ ਕਿ ਜਿਨ੍ਹਾਂ ਨੂੰ ਨਹੀਂ ਲੱਗੀ ਉਹਨਾਂ ਨੂੰ ਦੇ ਰਹੇ ਹੋ?
ਅਸੀਂ ਤੇ ਇਹ ਵੇਖ ਨਹੀਂ ਰਹੇ, ਅਸੀਂ ਤੇ ਲੋੜਵੰਦ ਵੇਖਦੇ ਵੀ ਜਿਹਨੂੰ ਲੋੜ ਵਾ ਉਹਨੂੰ ਮਹੱਲੇ ਦਾ ਐਮ ਸੀ ਤਸਦੀਕ ਕਰਦਾ, ਪਿੰਡ ਦਾ ਸਰਪੰਚ ਤਸਦੀਕ ਕਰਦਾ ਵੀ ਇਹ ਬੰਦਾ ਜਿਹੜਾ ਲੋੜਵੰਦ ਆ, ਉਹਨੂੰ ਪੈਨਸ਼ਨ ਵੀ ਦਿੰਦੇ ਆ ਤੇ ਉੱਦਾਂ ਵੀ ਜਿੱਥੇ ਕਿਤੇ ਕਿਸੇ ਨੂੰ ਲੋੜ ਹੁੰਦੀ ਆ ਉਹਦੀ ਹਰ ਲੋੜ ਪੂਰੀ ਕਰਦੇ ਜਿੰਨੀ ਕਰ ਸਕਦੇ।
Thank you sir.
ਬੇਸਹਾਰਿਆਂ ਨੂੰ ਤੁਸੀਂ ਦਿੰਦੇ ਹੋ, ਚਲੋ ਦਵਾਈ ਦੱਪੀ ਵਾਸਤੇ ਤੁਹਾਡਾ ਭਲਾ ਹੋਏ, ਬਹੁਤਾ ਬਹੁਤਾ ਦਵੇ ਤੁਹਾਨੂੰ।
ਪਹਿਲੀ ਵਾਰ ਲੈ ਰਹੇ ਹੋ ਕਿ ਪਹਿਲਾਂ ਵੀ ਲਈ?
ਨਹੀਂ, ਪਹਿਲਾਂ ਵੀ ਲਈ।
ਠੀਕ ਹੈ।
ਪਹਿਲਾਂ ਵੀ ਲਈ ਸੀ।
ਤੇ ਕਿੰਨਾ ਕੁ ਫਾਇਦਾ ਹੋਇਆ ਲੈਣ ਤੋਂ ਬਾਅਦ?
ਫਾਇਦਾ ਬੜਾ ਜੀ, ਦਵਾਈ ਦੱਪੀ ਤੁਰਦੀ ਜਾਂਦੀ ਸੀ। ਚਲੋ ਇਸ ਤਰ੍ਹਾਂ ਤਾਂ ਕੋਈ ਮੇਰਾ ਤਾਂ ਕੋਈ ਬੇ- ਬੱਚਾ ਵੀ ਹੈ ਨਹੀਂ ਜੇ, ਮੇਰਾ ਬੇਟਾ ਨਹੀਂ ਕੋਈ, ਬੇਟੀਆਂ ਨੇ ਆਪੋ ਆਪਣੇ ਘਰੀ ਨੇ ਵਿਆਹੀਆਂ ਗਈਆਂ ਨੇ, ਮੇਰਾ ਤਾਂ ਸਹਾਰਾ ਹੀ ਕੋਈ ਨਹੀਂ, ਬੇਸਹਾਰੀ ਹਾਂ ਮੈਂ, ਘਰ ਬਾਰ ਮੇਰਾ ਨਹੀਂ ਕੋਈ।
ਕਿਹੜਾ ਪਿੰਡ ਜੀ ਆਪਣਾ?
ਇੱਥੋਂ ਦੀ ਜੇ ਮੈਂ Qadian ਦੀ ਰਹਿਣ ਵਾਲੀ। Qadian ਮੇਰੇ ਪੇਕੇ ਨੇ, ਘਰ ਬਾਰ ਵੀ ਹੈ ਨਹੀਂ ਮੇਰਾ। ਇਸ ਤਰ੍ਹਾਂ ਹੀ ਕਿਰਾਏ ਤੇ ਰਹਿੰਦੀ ਹਾਂ, ਧੱਕੇ ਹੀ ਖਾਂਦੀ ਫਿਰਨੀ ਆ ਬੇਟਾ, ਤੁਹਾਡੇ ਘਰਾਂ ਤੋਂ ਮਾੜਾ ਚੰਗਾ ਕੰਮ ਕਰਕੇ ਟਾਈਮ ਪਾਸ।
ਜੀ, ਕੀ ਨਾਂ ਜੀ ਆਪਣਾ?
ਮੇਰਾ ਪ੍ਰਿਆ ਕੁਮਾਰੀ।
ਤੇ ਤੁਸੀਂ ਅੱਜ ਇੱਥੇ ਪੈਨਸ਼ਨ ਲੈਣ ਆਏ ਜੇ, ਤੇ ਕਿੰਨੇ ਦੇ ਚਿਰ ਤੋਂ ਤੁਸੀਂ ਪੈਨਸ਼ਨ ਲੈ ਰਹੇ ਜੇ?
ਮੈਂ ਪਹਿਲੀ ਵਾਰੀ ਆਈ ਹਾਂ।
ਅੱਛਾ ਜੀ।
ਧੰਨਵਾਦ ਕਰਦੀ ਹਾਂ ਉਹਨਾਂ ਦਾ ਜਿਹਨਾਂ ਨੇ ਪੈਨਸ਼ਨ ਦਿੱਤੀ। ਹਾਂਜੀ, ਮਾਹਲ ਸਾਹਿਬ ਦੇ ਵੱਲੋਂ ਮਿਲ ਰਹੀ ਹੈ।
ਤੇ ਮਿਲ ਗਈ ਪੈਨਸ਼ਨ ਤੁਹਾਨੂੰ?
ਤੇ ਕਿੰਨਾ ਕੋਲੋਂ ਪੈਨਸ਼ਨ ਮਿਲੀ ਹੈ ਅ, ਮਾਤਾ ਜੀ ਤੁਹਾਨੂੰ?
ਪਹਿਲੀ ਵਾਰ ਲੈ ਰਹੇ ਹੋ?
India crime news, जुल्म के खिलाफ जंग।